ਰਾਮਕਲੀ ਮਹੱਲਾ ਪੰਜਵਾ। ਮਹਿਮਾ ਨਾ ਜਾਣਹਿ ਵੇਦ।
ਵਾਹਿਗੁਰੂ ਅਗਮ ਅਪਾਰ ਹੈ ਸਾਧ ਸੰਗਤ ਜੀ, ਜਿਹੜਾ ਸੰਤਾਂ ਨੂੰ ਸਰੂਪ ਮਹਾਰਾਜ ਬੁਝਾਉਂਦੇ ਹੈ, ਉਹ ਦੱਸਦੇ ਹਨ ਕਿਹਾ ਜਿਹਾ ਹੈ।
ਮਹਿਮਾ ਨਾ ਜਾਣਹਿ ਵੇਦ।
ਚਾਰ ਵੇਦ ਜਿਹੜੇ ਹਨ ਤ੍ਰਿਗੁਣ ਵਿਸ਼ਿਆ ਵੇਦਾ, ਇਹ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਆ ਵੇਦ, ਚਤੁਰ ਗੁਣ ਭਵਾਰ ਜਨਾ। ਚੌਥਾ ਜਿਹੜਾ ਤੁਰਿਆ ਪਦ ਦਾ ਗਿਆਨ ਹੈ, ਉਹ ਭਗਤਾਂ ਨੂੰ ਆਪਦਿਆਂ ਨੂੰ ਬਖਸ਼ਦਾ ਹੈ, ਉਹ ਮੇਰਾ ਪਿਆਰਾ, ਦੂਜਿਆਂ ਨੂੰ ਸਮਝ ਨਹੀਂ ਪੈਂਦੀ ਹੈ।
ਮਹਿਮਾ ਨਾ ਜਾਣਹਿ ਵੇਦ।
ਇਉਂ ਵੇਦ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਹੈ, ਉਹਦੇ ਤੁਰੀ ਸਰੂਪ ਦੀ ਮਹਿਮਾ ਨੂੰ ਮਹੱਤਤਾ ਨੂੰ ਨਹੀਂ ਜਾਣਦੇ ਹਨ ਵੇਦ ਜਿਹੜੇ ਹਨ।
ਬ੍ਰਹਮੇ ਨਹੀਂ ਜਾਣਹਿ ਭੇਦ।
ਅਤੇ ਬ੍ਰਹਮਾ ਜੀ ਜਿਹੜੇ ਹਨ ਨਾਲੀ ਵਿੱਚੋਂ ਪੈਦਾ ਹੋਏ ਮਾਇਆ ਰੂਪ ਨਾਲ ਚੋਂ, ਉਹ ਭਗਵਾਨ ਦੇ ਨਾਲੋਂ ਪੈਦਾ ਹੋ ਕੇ ਕਬਰ ਦੇ ਉੱਤੇ ਬੈਠੇ ਹੈ, ਫਿਰ ਵੀ ਨਾਲੀ ਦਾ ਅੰਤ ਨਹੀਂ ਪਾ ਸਕੇ। ਕੋਟ ਬ੍ਰਹਮੇ ਜਗ ਸਾਜਣ ਲਾਏ, ਬ੍ਰਹਮੇ ਬ੍ਰਹਮਿਆਂ ਦਾ ਅੰਤ ਨਹੀਂ ਪਾ ਸਕੇ, ਇੰਨੇ ਬ੍ਰਹਮੇ ਮਹਾਰਾਜ ਨੇ ਬਣਾਏ ਹੈ। ਸੰਸਰ ਮੁਖਨ ਕੋ ਬ੍ਰਹਮਾ ਪੇਖਾ, ਤੁਮਰੋ ਤਉ ਨਾ ਅੰਤ ਵਸੇਖਾ। ਹਜ਼ਾਰ ਮੂੰਹ ਵਾਲਾ ਬ੍ਰਹਮਾ ਜਾ ਕੇ ਵੇਖਿਆ, ਫੇਰ ਵੀ ਹੁਣ ਕਿਹਾ ਮੇਰੇ ਵਰਗੇ ਕਰੋੜਾਂ ਬਣਾਏ, ਕੀ ਮਾਣ ਕਰਦੇ ਹੋ ਬ੍ਰਹਮੇ ਹੋ ਤੁਸੀਂ। ਇਸ ਪ੍ਰਕਾਰ
ਬ੍ਰਹਮੇ ਨਹੀਂ ਜਾਣਹਿ ਭੇਦ।
ਬ੍ਰਹਮੇ ਵੀ ਬ੍ਰਹਮ ਦਾ ਭੇਦ ਨਹੀਂ ਜਾਣ ਸਕਦੇ, ਬ੍ਰਹਮਿਆਂ ਦਾ ਨਹੀਂ ਭੇਦ ਜਾਣਿਆ ਜਾਂਦਾ ਉਹਨਾਂ ਤੋਂ ਵੀ ਬ੍ਰਹਮੇ ਕਿੰਨੇ ਕੁ ਬਣਾਏ ਆ ਮਹਾਰਾਜ ਨੇ। ਕੋਟ ਬ੍ਰਹਮੇ ਜਗ ਸਾਜਣ ਲਾਏ, ਬ੍ਰਹਮੇ ਜਿਹੜੇ ਵਾਹਿਗੁਰੂ ਦੇ ਨਿਰਗੁਣ ਸਰੂਪ ਦੇ ਭੇਦ ਨੂੰ ਨਹੀਂ ਜਾਣਦੇ ਹਨ।
ਅਵਤਾਰ ਨਾ ਜਾਣਹਿ ਅੰਤ।
ਜਿਹੜੇ ਵਿਸ਼ਨੂੰ ਜੀ ਦੇ 24 ਅਵਤਾਰ ਹਨਗੇ, ਉਹ ਵੀ ਵਾਹਿਗੁਰੂ ਦੇ ਸਰੂਪ ਨੂੰ ਸਮਗਰ ਅੰਤ ਨੂੰ ਨਹੀਂ ਜਾਣ ਸਕਦੇ। ਕ੍ਰਿਸ਼ਨ ਭਗਵਾਨ ਨੇ ਕਿਹਾ, ਹੇ ਅਰਜਨ, ਜਿਹੜਾ ਤਿੰਨਾਂ ਗੁਣਾਂ ਤੋਂ ਅਤੀਤ ਸਰੂਪ ਹੈ ਉਹਨੂੰ ਮੈਂ ਵੀ ਕਥਨ ਨਹੀਂ ਕਰ ਸਕਦਾ, ਤੂੰ ਵੀ ਨਹੀਂ ਜਾਣ ਸਕਦਾ, ਇਹ ਅਵਤਾਰ ਵੀ ਉਸ ਸਰੂਪ ਦਾ ਅੰਤ ਨਹੀਂ ਜਾਣ ਸਕਦੇ।
ਪਰਮੇਸ਼ਰ ਪਾਰ ਬ੍ਰਹਮ ਬੇਅੰਤ।
ਪਰਮੇਸ਼ਰ ਉਹ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ ਅਤੇ ਬੇਅੰਤ ਅੰਤ ਤੋਂ ਰਹਿਤ ਹੈ।
ਆਪਣੀ ਗਤ ਆਪ ਜਾਣੈ।
ਅਸਲ ਵਿੱਚ ਬਈ ਆਪ ਦੀ ਗਤ ਮਰਜ਼ਾਦਾ ਨੂੰ ਆਪ ਹੀ ਮੇਰਾ ਵਾਹਿਗੁਰੂ ਜਾਣਦਾ ਹੈ ਰੀਤੀ ਨੂੰ।
ਸੁਣ ਸੁਣ ਅਵਰ ਬਖਾਨੈ।
ਉਹਦੇ ਵੱਲੋਂ ਜਦੋਂ ਸਫੁਰਨ ਹੁੰਦਾ ਨਾ ਅੰਦਰ ਅਗੰਮੀ ਬਾਣੀ ਨਾਲ, ਉਹ ਸੁਣ ਸੁਣ ਕੇ ਦੁਨੀਆ ਨੂੰ ਕਹਿੰਦੇ ਹੈ, ਆਪ ਨਹੀਂ ਕੋਈ ਜਾਣ ਸਕਦਾ। ਜਦੋਂ ਮਹਾਰਾਜ ਸਾਹਿਬ ਉਹਨਾਂ ਦੇ ਅੰਦਰ ਅਨੁਭਵ ਜਗਾ ਦਿੰਦੇ ਹੈ, ਉਦੋਂ ਉਹ ਸੁਣਦੇ ਹੈ, ਸੁਣ ਕੇ ਹੋਰਨਾਂ ਨੂੰ ਕਥਨ ਕਰਕੇ ਦੱਸਦੇ ਹੈ। ਵਾਸਤਵ ਤੇ ਪੂਰਾ ਅੰਤ ਨਹੀਂ ਪਾਇਆ ਜਾ ਸਕਦਾ ਕਿਸੇ ਦੇ ਪਾਸੋਂ।
ਰਹਾਉ। ਸ਼ੰਕਰਾ ਨਹੀਂ ਜਾਣਹਿ ਭੇਵ।
ਸ਼ੰਕਰ ਸ਼ਿਵ ਜੀ ਜੋ ਹਨ, 11 ਰੁਦਰ ਮੰਨੇ ਹਨ, 88 88 ਹਜ਼ਾਰ ਵਰ੍ਹਾ ਸਮਾਧੀ ਲਾ ਰੱਖਦਾ ਹੈ, ਤਾਂ ਵੀ ਮਹਾਰਾਜ ਦੇ ਭੇਦ ਨੂੰ ਅੰਤ ਨੂੰ ਨਹੀਂ ਜਾਣ ਸਕਦਾ ਹੈ।
ਖੋਜਤ ਹਾਰੇ ਦੇਵ,
33 ਕਰੋੜ ਦੇਵਤੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਕੀਤੇ ਹੋਏ ਸੀ, ਅਜਾਨ ਸੰਗਿਆ ਵਾਲੇ, ਜਿਨ੍ਹਾਂ ਦਾ ਇੰਦਰ ਰਾਜਾ ਬਣਾਇਆ ਗਿਆ ਸੀ, ਉਹ ਦੇਵਤੇ ਵੀ
ਖੋਜਤ ਹਾਰੇ ਦੇਵ।
ਮਹਾਰਾਜ ਦੀ ਖੋਜ ਕਰਦੇ ਹੰਭ ਗਏ ਦੇਵਤੇ।
ਦੇਵੀਆ ਨਹੀਂ ਜਾਣੈ ਮਰਮ,
ਇਹ 9 ਕਰੋੜ ਦੁਰਗਾ ਹਨਗੀਆਂ ਜੋ ਉਹ ਵੀ ਮਹਾਰਾਜ ਦੇ ਭੇਦ ਨੂੰ ਨਹੀਂ ਜਾਣ ਸਕਦੀਆਂ ਹਨ, ਦੈਤਾਂ ਨੂੰ ਨਾਸ ਕਰਦੀਆਂ ਹਨ, ਅੰਤ ਨਹੀਂ ਪਾ ਸਕਦੀਆਂ।
ਸਭ ਉੱਪਰ ਅਲਖ ਪਾਰ ਬ੍ਰਹਮ।
ਸਾਰਿਆਂ ਦੇ ਉੱਪਰ ਹੈ ਭਾਈ ਦੇਵੀ ਦੇਵਤਿਆਂ ਤੋਂ ਅਲੱਖ ਲਖਣ ਤੋਂ ਰਹਿਤ ਉਹ ਪਾਰਬ੍ਰਹਮ ਪਰਮੇਸ਼ਰ।
ਆਪਣੇ ਰੰਗ ਕਰਤਾ ਕੇਲ,
ਫਿਰ ਮਹਾਰਾਜ ਹੈ ਕਿਵੇਂ? ਕਹਿੰਦੇ ਆਪਦੇ ਰੰਗ ਆਨੰਦ ਵਿੱਚ ਕੇਲ ਕ੍ਰੀੜਾ ਖੇਲਾ ਕਰ ਰਿਹਾ ਹੈ, ਆਪਣੇ ਰੰਗ ਢੰਗ ਦੇ ਨਾਲ ਜਿਵੇਂ ਚਾਹੁੰਦਾ ਹੈ ਉਵੇਂ ਕ੍ਰੀੜਾ ਖੇਲ ਕਰਦਾ ਹੈ।
ਆਪ ਵਿਛੋੜੈ ਆਪੇ ਮੇਲ।
ਆਪ ਹੀ ਮਹਾਰਾਜ ਨੂੰ ਜਦੋਂ ਭਾਉਂਦਾ ਕਿਸੇ ਨੂੰ ਵਿਛੋੜ ਦਿੰਦਾ, ਆਪ ਹੀ ਜਦੋਂ ਭਾਉਂਦਾ ਗੁਰਾਂ ਦੁਆਰਾ ਮੇਲ ਲੈਂਦਾ ਹੈ, ਆਪ ਹੀ ਮਨਮੁਖਾਂ ਦੀ ਸੰਗਤ ਮਿਲਿਆਂ ਨੂੰ ਵਿਛੋੜ ਲੈਂਦਾ ਹੈ, ਆਪ ਹੀ ਗੁਰਮੁਖਾਂ ਦੀ ਸੰਗਤ ਕਰਕੇ ਮੇਲ ਲੈਂਦਾ ਹੈ।
ਇਕ ਭਰਮੇ ਇਕ ਭਗਤੀ ਲਾਏ,
ਇੱਕ ਤਾਂ ਭਰਮ ਵਿੱਚ ਪਏ ਆ, ਕਹਿੰਦੇ ਲਓ ਜੀ ਰੱਬ ਦਾ ਕੀ ਪਤਾ ਹੈ, ਐਂ ਕਹਿ ਕੇ ਹੈ ਨਹੀਂ ਰੱਬ, ਨਾਸਤਿਕ ਬਣ ਜਾਂਦੇ ਹੈ। ਇੱਕ ਇਹਨਾਂ ਨੂੰ ਭਗਤੀ ਚ ਲਾਤਾ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਆਪਣਾ ਕੀਆ ਆਪ ਜਣਾਏ।
ਇਹ ਆਪ ਦਾ ਕੀਤਾ ਹੋਇਆ ਨਾ ਜਿਹੜਾ ਜਗਤ, ਇਹਦੇ ਵਿੱਚ ਆਪ ਹੀ ਗੁਰੂ ਸਰੂਪ ਧਾਰ ਕੇ ਆਪਣੇ ਸਰੂਪ ਨੂੰ ਜਣਾਉਂਦਾ ਹੈ, ਹੋਰ ਨਹੀਂ ਕੋਈ ਜਾਣ ਸਕਦਾ ਨਾ ਜਣਾ ਸਕਦਾ।
ਸੰਤਨ ਕੀ ਸੁਣ ਸਾਚੀ ਸਾਖੀ,
ਫਿਰ ਮਹਾਰਾਜ ਕੋਈ ਉਗਾਹੀ ਤਾਂ ਦਿਓ। ਮਹਾਰਾਜ ਕਹਿੰਦੇ ਸੰਤ Guru_Nanak_Dev ਜੀ, ਸੰਤ ਗੁਰੂ ਅੰਗਦ ਸਾਹਿਬ ਜੀ, ਸੰਤ ਗੁਰੂ ਅਮਰਦਾਸ ਸਾਹਿਬ, ਸੰਤ ਗੁਰੂ ਰਾਮਦਾਸ ਸਤਿਗੁਰਾਂ ਦੀ ਇਹ ਸੱਚੀ ਸਿੱਖਿਆ ਹੈ, ਸੁਣ ਲਓ, ਉਗਾਹੀ ਦਿੰਦੇ ਹਾਂ ਤੁਹਾਨੂੰ।
ਸੋ ਬੋਲਹਿ ਜੋ ਪੇਖਹਿ ਆਖੀ।
ਹਜ਼ੂਰ ਤਾਂ ਉਹ ਬੋਲਦੇ ਆ ਜੋ ਆਖੀਂ ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਵੇਖ ਲੈਂਦੇ ਆ, ਜੋ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖਦੇ ਆ, ਉਹ ਬਚਨ ਕਰਕੇ ਦੱਸਦੇ ਹਨ।
ਨਹੀਂ ਲੇਪ ਤਿਸ ਪੁੰਨ ਨਾ ਪਾਪ।
ਆਪ ਇਹ ਕਹਿੰਦੇ ਆ ਉਸ ਵਾਹਿਗੁਰੂ ਨੂੰ ਨਾ ਪਾਪ ਲੱਗਦਾ ਨਾ ਪੁੰਨ ਲੱਗਦਾ, ਪਾਪ ਪੁੰਨ ਕਾ ਲੇਪ ਨਾ ਲਾਗੈ, ਉਹ ਨਿਰਲੇਪ ਹੈ ਪਰਮੇਸ਼ਰ।
ਨਾਨਕ ਕਾ ਪ੍ਰਭ ਆਪੇ ਆਪ।
ਆਪਣਾ ਆਪ ਰੂਪ ਹੈ ਵਾਹਿਗੁਰੂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ, ਉਹ ਸਾਡਾ ਪ੍ਰਭੂ ਹੈ ਭਾਈ।
ਇਹ ਹੈ ਸੱਚੀ ਉਗਾਹੀ ਕਿ ਦੂਸਰਾ ਉਸ ਨੂੰ ਕੋਈ ਜਾਣ ਨਹੀਂ ਸਕਦਾ, ਆਪ ਹੀ ਜਿਹਨੂੰ ਜਣਾਉਂਦਾ ਹੈ ਗੁਰੂ ਰੂਪ ਧਾਰ ਕੇ ਉਹ ਜਾਣ ਸਕਦਾ। ਸਾਰਿਆਂ 'ਚ ਆਪਣਾ ਆਪ ਰੂਪ ਹੈ। ਐਵੇਂ ਭਰਮ ਕਰਕੇ ਹਉਮੈ ਤੇ ਮਮਤਾ ਧਾਰ ਕੇ ਜੀਵ ਬਣ ਕੇ ਵਿਛੜੇ ਫਿਰਦੇ ਹੈ। ਆਪਣਾ ਆਪ ਰੂਪ ਪਰਮੇਸ਼ਰ ਹੈ, ਪਾਪ ਪੁੰਨ ਤੋਂ ਸੁਤੰਤਰ ਹੈ ਉਹ।
ਰਾਮਕਲੀ ਮਹੱਲਾ ਪੰਜਵਾ। ਕਿਛਹੂ ਕਾਜ ਨਾ ਕੀਓ ਜਾਨ।
ਇਹ ਮਹਾਰਾਜ ਮੇਰੀ ਲਿਵ ਉਸ ਵਿੱਚ ਕਿਵੇਂ ਲੱਗੇ? ਇਉਂ ਕਹੋ ਬੇਨਤੀਆਂ ਕਰ ਮਹਾਰਾਜ, ਮੈਂ ਤਾਂ ਕੁਛ ਵੀ ਨਿਸਕਾਮ ਕਰਨ ਉਪਾਸਨਾ ਰੂਪੀ ਕਰਮ ਕਰਨ ਕੋਈ ਜਾਣਦਾ ਹੀ ਨਹੀਂ, ਕੀਤਾ ਹੀ ਨਹੀਂ, ਨਾ ਜਾਣ ਗਿਆਨ ਹੈ ਮੈਨੂੰ,
ਸੁਰਤ ਮਤ ਨਾਹੀ ਕਿਛ ਗਿਆਨ।
ਨਾ ਮਹਾਰਾਜ ਸੁਰਤੀਆਂ ਦਾ ਮਤ ਮੈਨੂੰ ਆਉਂਦਾ, ਨਾ ਸ਼ਾਸਤਰਾਂ ਦਾ ਮਤ ਆਉਂਦਾ, ਨਾ ਮੈਨੂੰ ਮਹਾਰਾਜ ਸਮਵਾਇ ਗਿਆਨ ਸੰਬੰਧ ਗਿਆਨ ਆਦਿਕ ਵੀ ਕੋਈ ਨਹੀਂ ਮੈਨੂੰ ਆਉਂਦਾ। ਸੁਰਤ ਮਤ ਨਾ ਸੁਰਤ ਗਿਆਤ ਹੈ, ਨਾ ਮਹਾਰਾਜ ਮੇਰੇ ਅੰਦਰ ਆਤਮ ਵਿਸ਼ੈਣੀ ਮਤ ਹੈ,
ਨਾਹੀ ਕਿਛ ਗਿਆਨ।
ਤੇ ਨਾ ਅਪਰੋਖ ਗਿਆਨ ਹੈ ਮੈਨੂੰ ਸਰੂਪ ਦਾ।
ਜਾਪ ਤਾਪ ਸੀਲ ਨਹੀਂ ਧਰਮ।
ਨਾ ਮਹਾਰਾਜ ਬਾਣੀ ਕਰਕੇ ਆਪਦੇ ਨਾਮ ਦਾ ਮੈਂ ਜਾਪ ਕੀਤਾ ਹੈ, ਨਾ ਸਰੀਰ ਕਰਕੇ ਚਿੱਤ ਦੀ ਇਕਾਗਰਤਾ ਕਰ ਰੂਪ ਤਪ ਕੀਤਾ ਹੈ, ਨਾ ਸੀਲ ਨਰਮ ਸੁਭਾਅ ਧਾਰਿਆ ਵੀ ਸਭ ਦੀ ਧੂੜ ਬਣੇ ਰਹੀਏ, ਅਤੇ ਨਾ ਕੋਈ ਸੱਚੇ ਆਨੰਦ ਰੂਪ ਜੋ ਧਰਮ ਹੈ ਉਹ ਸਰੂਪ ਲੱਖਣਾਂ ਵਾਲਾ ਧਰਮ ਵੀ ਮੈਂ ਧਾਰਨ ਨਹੀਂ ਕੀਤਾ ਹੈ।
ਕਿਛੂ ਨਾ ਜਾਣੋ ਕੈਸਾ ਕਰਮ।
ਕੁਝ ਵੀ ਨਹੀਂ ਜਾਣਦਾ ਕਿਸ ਪ੍ਰਕਾਰ ਦੇ ਕਰਮ ਕਰਨੇ ਹੈ, ਕਰਮ ਦੀ ਰੀਤੀ ਵੀ ਮੈਨੂੰ ਆਉਂਦੀ ਨਹੀਂ ਹੈ।
ਠਾਕੁਰ ਪ੍ਰੀਤਮ ਪ੍ਰਭ ਮੇਰੇ।
ਹੇ ਮੇਰੇ ਠਾਕੁਰ ਸੁਆਮੀ ਜੀ, ਪਰਮ ਪ੍ਰੇਮ ਦੇ ਅਸਬਦ ਪ੍ਰਭੂ ਰਾਖੇ।
ਤੁਝ ਬਿਨ ਦੂਜਾ ਅਵਰ ਨਾ ਕੋਈ।
ਸਾਨੂੰ ਇਹ ਨਿਸ਼ਚੈ ਮਹਾਰਾਜ, ਆਪ ਤੋਂ ਬਿਨਾਂ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ।
ਭੂਲਹਿ ਚੂਕਹਿ ਪ੍ਰਭ ਤੇਰੇ।
ਚਾਹੇ ਮਹਾਰਾਜ ਅਸੀਂ ਭੁੱਲ ਕਰਦੇ ਹਾਂ, ਚਾਹੇ ਚੁੱਕ ਉੱਕ ਜਾਂਦੇ ਹਾਂ ਆਪਦੇ Simran ਤੋਂ, ਫਿਰ ਵੀ ਵਾਹਿਗੁਰੂ ਤੇਰੇ ਹੈ। ਭੁੱਲ ਬਹੁਤੀ ਚੂਕ ਥੋੜ੍ਹੀ ਕਰਦੇ ਹਾਂ, ਫਿਰ ਵੀ ਆਪਦੇ ਆਪ ਨੂੰ ਸੱਚੇ ਪਾਤਸ਼ਾਹ ਬਿਰਦ ਰੱਖਿਆ ਕਰਨੀ।
ਰਹਾਉ। ਰਿੱਧ ਨਾ ਬੁੱਧ ਨਾ ਸਿੱਧ ਪਰਗਾਸ।
ਰਿੱਧੀਆਂ ਕਈ ਸਾਧਾਂ ਕੋਲੇ ਅੰਨ ਦੀ ਤੋੜਤਾ ਹੁੰਦੀ, ਪੰਜ ਛੇ ਰੰਗ ਤੇ ਮੰਤਰ ਪੜ੍ਹਦੇ ਰਹਿੰਦੇ ਹੈ, ਫਿਰ ਉਹ ਭੰਡਾਰਾ ਕਰਕੇ ਵਰਤਾਉਂਦੇ ਤੇ ਮੁੱਕਦਾ ਨਹੀਂ, ਭਾਵੇਂ ਕਿੰਨੇ ਹਜ਼ਾਰਾਂ ਆਦਮੀ ਖਾ ਜਾਣ। ਇਉਂ ਅੰਨ ਦੀ ਤੋੜਤਾ ਰੂਪੀ ਰਿੱਧੀ ਵੀ ਨਹੀਂ ਸਾਡੇ ਕੋਲੇ ਹੈ। ਅੱਗੇ ਸਿੱਧ
ਨਾ ਬੁੱਧ
ਰਿੱਧ ਨਾ
ਰਿੱਧ ਨਾ ਬੁੱਧ
ਤੇ ਨਾ ਸ਼ਾਸਤਰ ਗਿਆਨ ਵਾਲੀ ਬੁੱਧੀ ਹੈ, ਤੇ ਨਾ ਰਿੱਧੀਆਂ ਸਿੱਧੀਆਂ ਹਨ।
ਨਾ ਸਿੱਧ ਪ੍ਰਗਾਸ।
ਪ੍ਰਕਾਸ਼ ਇਹਨਾਂ ਦਾ ਚਮਤਕਾਰ ਵਿਖਾ ਕੇ ਲੋਕਾਂ ਨੂੰ ਆਪਦਾ ਪ੍ਰਕਾਸ਼ ਕਰ ਲੈਣਾ, ਤੇਜ ਪ੍ਰਤਾਪ ਦੁਨੀਆ 'ਚ, ਤੇ ਨਾ ਸ਼ਾਸਤਰ ਗਿਆਨ ਦਾ ਕੋਈ ਪ੍ਰਕਾਸ਼ ਹੈ।
ਬਿਖੈ ਬਿਆਦ ਕੇ ਗਾਵ ਮਹਿ ਬਾਸ।
ਫਿਰ ਮਹਾਰਾਜ ਵਿਸ਼ਿਆਂ ਦਾ ਤੇ ਵਿਆਹ ਰੋਗਾਂ ਦਾ ਜਿਹੜਾ ਗਾਉਂ ਪਿੰਡ ਹੋਇਆ ਨਾ ਇਹ ਸਰੀਰ, ਇਹਦੇ ਵਿੱਚ ਹਰ ਵਕਤ ਸਾਡਾ ਵੱਸ ਹੈ, ਇਹਨੂੰ ਆਪਣਾ ਆਪ ਮੰਨੀ ਬੈਠੇ ਹਾਂ, ਬਸਦੇ ਹਾਂ।
ਕਰਨਹਾਰ ਮੇਰੇ ਪ੍ਰਭ ਏਕ।
ਇਹ ਸਾਰੇ ਜਗਤ ਨੂੰ ਕਰਨ ਵਾਲੇ ਮੇਰੇ ਪ੍ਰਭੂ ਅਕਾਲ ਪੁਰਖ ਤੂੰ ਇੱਕ ਅਦਵੈਤ ਰੂਪ ਹੈ।
ਨਾਮ ਤੇਰੇ ਕੀ ਮਨ ਮਹਿ। ਕਰਨਹਾਰ ਮੇਰੇ ਪ੍ਰਭ ਏਕ।
ਇਹ ਜਗਤ ਨੂੰ ਕਰਨ ਵਾਲੇ ਮੇਰੇ ਪ੍ਰਭੂ ਇੱਕੋ ਅਦਵੈਤ ਰੂਪ ਹੈ ਤੂੰ।
ਨਾਮ ਤੇਰੇ ਕੀ ਮਨ ਮਹਿ ਟੇਕ।
ਸਾਡੇ ਮਨ 'ਚ ਤਾਂ ਮਹਾਰਾਜ ਆਪਦੇ ਨਾਮ ਦੀ ਟੇਕ ਓਟ ਹੈ।
ਸੁਣ ਸੁਣ ਜੀਵੋ ਮਨ ਇਹੋ ਬਿਸਰਾਮ।
ਸੁਣ ਕਰਕੇ ਸਰਧਾ ਤੇ ਭਰੋਸੇ ਦੇ ਨਾਲ ਜਿਉਂਦੇ ਹੋਈਏ। ਮਨ 'ਚ ਮਹਾਰਾਜ ਨਾਮ ਦਾ ਸਾਡਾ ਵਿਸਰਾਮ ਹੋਵੇ, ਟਿਕਾ ਹੋਵੇ।
ਪਾਪ ਖੰਡਨ ਪ੍ਰਭ ਤੇਰੋ ਨਾਮ।
ਹੇ ਮਹਾਰਾਜ, ਜੰਮਣ ਜੀਆਂ ਦੇ ਪਾਪਾਂ ਨੂੰ ਸਾਰਿਆਂ ਜਨਮਾਂ ਨੂੰ ਕੱਟਣ ਵਾਲਾ ਆਪ ਕਾ ਅੰਮ੍ਰਿਤ ਨਾਮ ਹੈ। ਇਹ ਸੁਣ ਸੁਣ ਕੇ ਜੀਵੀਏ, ਮਨ 'ਚ ਟਿਕਾ ਪਾਈਏ।
ਤੂੰ ਅਗਣਤ ਜੀਅ ਕਾ ਦਾਤਾ।
ਹੇ ਮਹਾਰਾਜ, ਤੂੰ ਗਿਣਤੀ ਅੰਦਰ ਨਹੀਂ ਆਉਂਦਾ ਹੈ। ਅਣਗਿਣਤ ਜੀਆਂ ਦਾ ਜੋ ਗਿਣਤੀ ਦੇ ਅੰਦਰ ਨਹੀਂ ਜੀ ਆਉਂਦੇ, ਉਹਨਾਂ ਸਾਰਿਆਂ ਦਾ ਤੂੰ ਦਾਤਾ ਹੈ।
ਜਿਸ ਹੈ ਜਣਾਵ ਹੈ ਤਿਨ ਤੂੰ ਜਾਤਾ।
ਜਿਨ੍ਹਾਂ ਨੂੰ ਗੁਰਾਂ ਦੁਆਰਾ ਤੁਸੀਂ ਆਪਣਾ ਸਰੂਪ ਜਣਾਉਂਦੇ ਹੋ, ਉਹਨਾਂ ਪੁਰਖਾਂ ਨੂੰ ਮਹਾਰਾਜ ਆਪਦੇ ਸਰੂਪ ਨੂੰ ਅਨੁਭਵ ਕੀਤਾ ਜਾਣਿਆ ਹੈ।
ਜੋ ਉਪਾਇਓ ਤਿਸ ਤੇਰੀ ਆਸ।
ਜੋ ਵੀ ਇਸ ਸੰਸਾਰ 'ਚ ਤੈਂ ਪੈਦਾ ਕੀਤਾ ਹੈ, ਸਭ ਨੂੰ ਮਹਾਰਾਜ ਤੇਰੀ ਆਸ ਹੈ। ਆਸਤਕ ਨਾਸਤਕ ਸਭ ਤੇਰੀ ਆਸ 'ਚ ਹੀ ਲੱਗੇ ਹੋਏ ਹਨ।
ਸਗਲ ਅਰਾਧ ਹੈ ਪ੍ਰਭ ਗੁਣ ਤਾਸ।
ਹੇ ਪ੍ਰਭੂ, ਆਪ ਗੁਣਾਂ ਦੇ ਖਜ਼ਾਨੇ ਹੋ, ਪਾਤਰ ਹੋ, ਸਾਰੇ ਹੀ ਇਰਾਦੇ ਆਪ ਦੀ ਕਾਮਨਾ ਵਾਸਤੇ ਚੇਤੇ ਕਰਦੇ ਹਨ।
ਨਾਨਕ ਦਾਸ ਤੇਰੈ ਕੁਰਬਾਨ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਤੇਰੇ ਸੇਵਕ ਤੈਥੋਂ ਕੁਰਬਾਨ ਜਾਈਏ।
ਬੇਅੰਤ ਸਾਹਿਬ ਮੇਰਾ ਮਿਹਰਬਾਨ।
ਤੂੰ ਬੇਅੰਤ ਹੈ, ਮੇਰਾ ਸਾਹਿਬ ਮਾਲਕ ਹੈ, ਮਿਹਰਬਾਨੀ ਦੇ ਕਰਨ ਵਾਲਾ ਹੈ।
ਰਾਮਕਲੀ ਮਹੱਲਾ ਪੰਜਵਾ। ਰਾਖਨ ਹਾਰ ਦਇਆਲ।
ਹੇ ਰੱਖਿਆ ਕਰਨ ਵਾਲੇ ਦਇਆ ਦੇ ਘਰ ਪਰਮੇਸ਼ਰ,
ਕੋਟ ਭਵ ਖੰਡੇ ਨਿਮਖ ਖਿਆਲ।
ਜਿਨ੍ਹਾਂ ਨੇ ਨਿਮਖ ਮਾਤਰ ਵੀ ਤੇਰੇ ਚਰਨਾਂ ਕਮਲਾਂ ਦਾ ਖਿਆਲ ਕੀਤਾ ਹੈ, ਜਿਨ੍ਹਾਂ ਤੇ ਅੱਖ ਦੇ ਖੋਲ੍ਹਣ ਵਿੱਚ ਇੰਨਾ ਚਿਰ ਤੈਂ ਸੱਚੇ ਪਾਤਸ਼ਾਹ ਧਿਆਨ ਜੁੜਿਆ ਤੇ ਖਿਆਲ ਕਿਰਪਾ ਦ੍ਰਿਸ਼ਟੀ ਨਾਲ ਕੀਤਾ ਹੈ, ਕਰੋੜਾਂ ਉਹਨਾਂ ਦੇ
ਕੋਟ ਭਵ ਖੰਡੇ ਨਿਮਖ ਖਿਆਲ।
ਨਿਮਖ ਮਾਤਰ ਖਿਆਲ ਕਰਾ ਕੇ ਉਹਨਾਂ ਦੇ ਕਰੋੜਾਂ ਭੈ ਮੇਟ ਦਿੱਤੇ ਹੈ, ਕਰੋੜਾਂ ਜਨਮਾਂ ਦੇ ਭਵ ਜਨਮਾਂ ਦੇ ਦੁੱਖ ਕੱਟ ਦਿੱਤੇ, ਖੰਡ ਦਿੱਤੇ ਹਨ।
ਸਗਲ ਅਰਾਧ ਹੈ ਜੰਤ।
ਜਿੰਨੇ ਜੀ ਜੰਤ ਮਹਾਰਾਜ ਸਾਰੇ ਹੀ ਆਪ ਨੂੰ ਯਾਦ ਕਰਦੇ ਅਰਾਧਦੇ ਹਨ।
ਮਿਲੀਐ ਪ੍ਰਭ ਗੁਰ ਮਿਲ ਮੰਤ।
ਹੇ ਪ੍ਰਭੂ, ਗੁਰੂ ਸਾਹਿਬ ਦੇ ਮੰਤਰ ਨਾਲ ਜੇ ਮਿਲੀਏ, ਹਰ ਵਕਤ Simran ਵਿੱਚ ਜੁੜੇ ਰਹੀਏ, ਤਾਂ ਤੇਰੇ ਨਾਲ ਮਿਲਿਆ ਜਾਂਦਾ ਹੈ, ਆਪੋਂ ਨਹੀਂ ਮਿਲਿਆ ਜਾਂਦਾ।
ਜੀਅਨ ਕੋ ਦਾਤਾ ਮੇਰਾ ਪ੍ਰਭ,
ਹੇ ਮੇਰੇ ਪ੍ਰਭੂ, ਸਾਰਿਆਂ ਜੀਆਂ ਦਾ ਤੂੰ ਦਾਤਾ ਹੈ,
ਪੂਰਨ ਪਰਮੇਸ਼ਰ ਸੁਆਮੀ।
ਸਾਰਿਆਂ ਦਾ ਪੂਰਨ ਵਿਆਪਕ ਹੈ, ਪਰਮੇਸ਼ਰ ਦੀ ਵਿਭੂਤੀ ਵਾਲਾ ਹੈ, ਸਾਰਿਆਂ ਦਾ ਮਾਲਕ ਹੈ।
ਘਟ ਘਟ ਰਾਤਾ ਮੇਰਾ ਪ੍ਰਭ।
ਚਾਰ ਖਾਣੀਆਂ ਦੇ ਘਟਾਂ ਦੇ ਵਿੱਚ ਰੰਗਿਆ ਹੋਇਆ ਹੈ ਮੇਰੇ ਪ੍ਰਭੂ ਸਮਰੱਥ।
ਰਹਾਉ ਤਾ ਕੀ ਗਹੀ ਮਨ ਓਟ,
ਸਾਡੇ ਮਨ ਮਹਾਰਾਜ ਤੋਂ ਆਪ ਦੇ ਸਰੂਪ ਦੀ ਓਟ ਟੇਕ ਪਕੜਨਾ ਕੀਤੀ ਹੈ।
ਬੰਧਨ ਤੇ ਹੋਈ ਛੋਟ।
ਇਸ ਪ੍ਰਕਾਰ ਹੰਗਤਾ ਮਮਤਾ ਦੇ ਬੰਧਨਾਂ ਤੋਂ ਛੁਟਕਾਰਾ ਹੋਇਆ ਹੈ।
ਹਿਰਦੈ ਜਪ ਪਰਮਾਨੰਦ,
ਹੇ ਭਾਈ, ਹਿਰਦੇ ਵਿੱਚ ਜੋ ਪਰਮੇਸ਼ਰ ਹੈ ਪਰਮਾਨੰਦ, ਉਹਨੂੰ ਜਪਣਾ ਕਰ। ਜੋ ਦਿਲ ਨਾਲ ਜਪੇਗਾ ਉਦੋਂ ਪਰਮਾਨੰਦ ਦੀ ਪ੍ਰਾਪਤੀ ਹੋਵੇਗੀ ਤੈਨੂੰ।
ਮਨ ਮਾਹਿ ਭਏ ਆਨੰਦ।
ਜਿਨ੍ਹਾਂ ਨੂੰ ਮਨ ਵਿੱਚ ਜਪਿਆ ਹਿਰਦੇ ਦੇ ਨਾਲ, ਉਹ ਆਨੰਦ ਹੋ ਗਏ ਹੈ। ਉਹਨਾਂ ਨੂੰ ਸਾਰੇ ਸੰਸੇ ਚਿੰਤਾ ਫਿਕਰ ਮਿਟ ਗਏ ਉਹਨਾਂ ਦੇ।
ਤਾਰਨ ਤਰਨ ਹਰ ਸਰਨ,
ਹੇ ਭਾਈ, ਤਾਰਨ ਵਾਸਤੇ ਜਹਾਜ਼ ਦੀ ਨਿਆਈ, ਤਰਨ ਵਾਲਿਆਂ ਨੂੰ ਹਰੀ ਦੀ ਸ਼ਰਨ ਹੀ ਹੈ ਇੱਕ।
ਜੀਵਨ ਰੂਪ ਹਰ ਚਰਨ।
ਹਰੀ ਦੇ ਚਰਨਾਂ ਕਮਲਾਂ ਦਾ ਜਿਹੜਾ ਪਿਆਰ ਕਰਨਾ ਹੈ, ਇਹ ਜ਼ਿੰਦਗੀ ਦਾ ਰੂਪ ਹੈ, ਅਸਲੀ ਚੇਤਨ ਸਰੂਪ ਹੋ ਜਾਈਦਾ।
ਸੰਤਨ ਕੇ ਪ੍ਰਾਣ ਆਧਾਰ,
ਮਹਾਰਾਜ ਦੇ ਪਵਿੱਤਰ ਚਰਨ ਕਮਲ ਤਾਂ ਸੰਤਾਂ ਜਨਾਂ ਦੇ ਪ੍ਰਾਣਾਂ ਦਾ ਆਸਰਾ ਰੂਪ ਹਨ।
ਊਚੇ ਤੇ ਊਚ ਅਪਾਰ।
ਉਹ ਉੱਚੇ ਜੋ ਬ੍ਰਹਮਾ ਆਦਿਕ ਹੈ, ਉਹਨਾਂ ਤੋਂ ਹਿਰਨ ਗਰਭ ਆਦਿਕਾਂ ਤੋਂ ਉੱਚਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਸੋ ਮਤ ਸਾਰ ਜਿਤ ਹਰ ਸਿਮਰੀਜੈ,
ਸੋ ਉਹ ਮਤ ਅਕਲ ਸਾਰ ਸ੍ਰੇਸ਼ਟ ਹੈ, ਜਿਸ ਕਰਕੇ ਵਾਹਿਗੁਰੂ ਦਾ ਭਜਨ ਕੀਤਾ ਜਾਵੇ। ਉਹ ਅਕਲਾਂ ਕੰਮ ਨਹੀਂ ਆਉਂਦੀਆਂ ਜਿਹਦੇ ਚ ਮਹਾਰਾਜ ਤੋਂ ਬੇਮੁਖ ਹੋ ਜਾਈਏ। ਉਹੀ ਸ੍ਰੇਸ਼ਟ ਮਤੀ ਹੈ ਸਾਰ ਰੂਪ ਦੀ ਪ੍ਰਾਪਤੀ ਵਾਲੀ, ਜਿਸ ਕਰਕੇ ਪਰਮੇਸ਼ਰ ਦਾ Simran ਕਰੀਏ।
ਕਰ ਕਿਰਪਾ ਜਿਸ ਆਪੇ ਦੀਜੈ।
ਕਿਰਪਾ ਕਰਕੇ ਮਹਾਰਾਜ ਜਿਨ੍ਹਾਂ ਨੂੰ ਆਪ ਨਾਮ ਦੀ ਦਾਤ ਦਿੰਦੇ ਹੋ, ਉਹ ਮਹਾਰਾਜ ਸ੍ਰੇਸ਼ਟ ਮਤ ਨੂੰ ਸਾਰ ਰੂਪ ਦੀ ਪ੍ਰਾਪਤੀ ਵਾਲੀ ਨੂੰ ਪ੍ਰਾਪਤ ਕਰਕੇ ਨਿਹਾਲ ਹੁੰਦੇ ਹਨ।
ਸੂਖ ਸਹਿਜ ਆਨੰਦ ਹਰ ਨਾਉ,
ਹੇ ਹਰੀ ਕਰਤਾਰ, ਤੇਰੇ ਨਾਮ ਕਰਕੇ ਸਹਿਜ ਸੁਖ ਅਚੁੱਤ ਸੁਖ ਦਾ ਆਨੰਦ ਪ੍ਰਾਪਤ ਹੁੰਦਾ ਹੈ।
ਨਾਨਕ ਜਪਿਆ ਗੁਰ ਮਿਲ ਨਾਉ।
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਦਾ ਜਪਣਾ ਕੀਤਾ ਹੈ।
ਸੂਖ ਸਹਿਜ ਆਨੰਦ ਹਰ ਨਾਉ, ਨਾਨਕ ਜਪਿਆ ਗੁਰ ਮਿਲ ਨਾਉ।
ਹਰ ਨਾਮ ਨਾਨਕ ਜਪਿਆ ਗੁਰ ਮਿਲ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਹੇ।